ਤੁਸੀਂ ਦੇਖ ਰਹੇ ਹੋ PUNJAB INDIA NEWS। ਦੋਸਤੋ, PUNJAB INDIA NEWS channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਖਬਰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ।
ਜੈਪੀ।
ਜ਼ੀਰੋ ਤੱਕ ਹੀ ਕਰੋ।
ਕਹਿ ਤਾਂ ਰਹੇ ਅਸੀਂ, ਆ ਜਾ।
ਹਾਂਜੀ ਸਰਪੰਚ ਸਾਹਿਬ, ਜੋ ਸਫਾਈ ਦਾ ਚੱਲ ਰਿਹਾ ਅਭਿਆਨ ਕੀ ਕਹੋਗੇ ਇਹਦੇ ਬਾਰੇ?
ਜੀ, ਇਹ ਬਹੁਤ ਵਧੀਆ, ਪਿੰਡ ਵੱਲੋਂ ਬਹੁਤ ਵਧੀਆ। ਮੈਂ ਵਕੀਲ ਮਸ਼ਾਲ, ਸਰਪੰਚ ਭੁਨਰਹੇੜੀ ਤੋਂ ਬਿਲੋਂਗ ਕਰਦਾ ਜੀ। ਤੇ ਇਹ ਜਿਹੜਾ ਭੁਨਰਹੇੜੀ ਆ ਸਾਡਾ, ਇਹ ਤਕਰੀਬਨ 7-8 ਹਜ਼ਾਰ ਆਬਾਦੀ ਦਾ ਪਿੰਡ ਆ। ਤਕਰੀਬਨ ਉਰੇ ਕਾਫੀ ਟਾਈਮ ਤੋਂ ਜੋ ਵੱਡੇ ਨਾਲੇ ਆ ਉਹ ਬੰਦ ਪਏ ਹੋਏ ਸੀ, ਤੇ ਉਹ ਸਫਾਈ ਕਰਾਉਣ ਦਾ ਸੰਬੰਧਿਤ ਜੋ ਨਾਲੇ ਅਸੀਂ ਸਾਫ਼ ਕਰਾ ਰਹੇ ਹਾਂ, ਪਿੰਡ ਦਾ ਤੇ ਅੱਡੇ ਦੁਕਾਨਦਾਰਾਂ ਦਾ ਬਹੁਤ ਵਧੀਆ ਸਾਥ ਦੇ ਰਹੇ ਆ ਜੀ। ਜੀ।
ਤੇ ਜਿੱਦਾਂ ਇਹ ਸਫਾਈ ਅਭਿਆਨ ਚੱਲ ਰਿਹਾ, ਕਈ ਕਈ ਦੁਕਾਨਦਾਰਾਂ ਦਾ ਕਹਿਣਾ ਕਿ ਅੱਗੇ ਜਿਹੜਾ ਉਹ ਚਿੱਕੜ ਹੋਇਆ ਆ, ਉਹਦੇ ਬਾਰੇ?
ਦੇਖੋ ਜੀ, ਇਹ ਬਹੁਤ ਵਧੀਆ ਤੁਸੀਂ ਗੱਲ ਕਹੀ ਆ। ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਸ ਇਲਾਕੇ ਦੇ ਬੰਦਿਆਂ ਨੂੰ ਤੇ ਇਹ ਉੱਪਰਲੀ ਲੀਡਰਸ਼ਿਪ ਨੂੰ ਜ਼ਰੂਰ ਦੱਸਣਾ ਚਾਹੁੰਦਾ ਆ ਵੀ ਤਕਰੀਬਨ ਜਿਹੜੀ ਇਹ ਨਾਲਿਆਂ ਦੇ ਵਿੱਚ ਗਾਦ ਭਰੀ ਹੋਈ ਆ, ਇਹ ਤਕਰੀਬਨ ਕੋਈ 25-26 ਸਾਲ ਤੋਂ ਬੰਦ ਪਏ ਸੀ। ਇਹ ਗਾਦ ਪੂਰੀ ਇਦਾਂ ਦੀ ਭਰੀ ਹੋਈ ਆ ਜਿਹੜਾ ਕਿ ਕਹੀ ਦੇ ਉੱਪਰ ਵੀ ਨਹੀਂ ਚੜ੍ਹ ਰਹੀ। ਪਰ ਜਦੋਂ ਅਸੀਂ ਇਹ ਗਾਦ ਕੱਢਦੇ ਆ ਦੁਕਾਨਾਂ ਦੇ ਅੱਗੇ, ਬਿਲਕੁਲ ਉਹਨਾਂ ਦੀ ਗੱਲ ਸਹੀ ਆ ਵੀ ਸੜਕ ਉੱਚੀ ਆ, ਨਾਲਾ ਨੀਵਾਂ ਆ। ਜਦੋਂ ਅਸੀਂ ਕੱਢਦੇ ਹਾਂ ਉਹ ਤਿਲਕ ਕੇ ਫਿਰ ਵਿੱਚ ਆ ਜਾਂਦੀ ਆ। ਪਰ ਅਸੀਂ ਇਹਦਾ ਬਹੁਤ ਵਧੀਆ ਧਿਆਨ ਰੱਖ ਕੇ ਇਹ ਕੰਮ ਕਰਾ ਰਹੇ ਹਾਂ ਜੀ, ਵੀ ਦੁਕਾਨਦਾਰਾਂ ਨੂੰ ਤੇ ਗਾਹਕਾਂ ਨੂੰ ਕੋਈ ਤੰਗੀ ਨਾ ਆਵੇ ਜੀ।
ਨਾਲ ਦੀ ਨਾਲ ਚੱਕਣ ਦਾ ਕੀ ਪ੍ਰਬੰਧ ਕੀਤਾ ਹੋਇਆ?
ਇੱਕ ਹੋਰ ਆ ਜੀ, ਸਾਡੀ ਇੱਕ ਮਜਬੂਰੀ ਹੋਈ ਹੋਈ ਆ ਵੀ ਇਹ ਬਹੁਤ ਜ਼ਿਆਦਾ ਚਿੱਕੜ ਆ ਜਿਹੜਾ ਅਸੀਂ ਕੱਢ ਰਹੇ ਹਾਂ। ਇੱਕ ਥਾਂ ਤੋਂ ਇੱਕ ਟਰਾਲੀ ਹੋ ਰਹੀ ਆ ਪੂਰੀ। ਤਕਰੀਬਨ ਅਸੀਂ ਕੱਲ੍ਹ ਚੱਕਣਾ ਸ਼ੁਰੂ ਕੀਤਾ ਸੀ, ਜੋ ਕਿ ਜਦੋਂ ਅਸੀਂ ਚੱਕਦੇ ਹਾਂ ਕਹੀ ਦੇ ਉੱਪਰ ਮਾਲ ਹੀ ਨਹੀਂ ਰੁਕਦਾ। ਸਾਡੀ ਇਹ ਮਜਬੂਰੀ ਹੋਈ ਹੋਈ ਆ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨਾ ਕੁ ਸਾਡੇ ਤੋਂ ਚੱਕਿਆ ਜਾਂਦਾ ਅਸੀਂ ਚੱਕ ਰਹੇ ਹਾਂ ਜੀ।
ਤੋ ਇਸ ਸਫਾਈ ਅਭਿਆਨ ਦੌਰਾਨ ਸਾਡੇ ਨਾਲ ਕੁਝ ਦੁਕਾਨਦਾਰ ਭਰਾ ਜੁੜੇ ਆ, ਤੋ ਉਹਨਾਂ ਨੂੰ ਪੁੱਛਦੇ ਆ ਵੀ ਇਸ ਸਫਾਈ ਬਾਰੇ ਉਹਨਾਂ ਦੀ ਰਾਏ ਜਾਣਦੇ ਆ ਕਿ ਉਹਨਾਂ ਨੂੰ ਕੀ ਫਾਇਦਾ ਹੋ ਰਿਹਾ ਹੈ ਜਾਂ ਨਹੀਂ। ਹਾਂਜੀ।
ਹਾਂਜੀ, ਬੋਲੋ ਜੀ। ਮੈਂ ਠਾਕਰਦਾਸ ਭੁਨਰਹੇੜੀ। ਇਹ ਸਰਪੰਚ ਸਾਹਿਬ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ। ਇਹ ਚਲੋ ਥੋੜ੍ਹੀਆਂ ਦਿੱਕਤਾਂ ਆਉਂਦੀਆਂ ਨੇ, ਪਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਬਹੁਤ ਵਧੀਆ ਉਪਰਾਲਾ ਹੈ।
ਤੁਹਾਡਾ ਕੀ ਕਹਿਣਾ ਜੀ?
ਮੇਰਾ ਨਾਮ ਮਦਨ ਲਾਲ ਹੈ। ਮੇਰਾ ਇਹ ਕਹਿਣਾ ਵੀ ਜਿਹੜੀ ਨਵੀਂ ਪੰਚਾਇਤ ਆ, ਵਧੀਆ ਕੰਮ ਕਰ ਰਹੀ ਹੈ। ਕਾਫੀ ਸਾਲਾਂ ਬਾਅਦ ਇਹ ਨਾਲੇ ਸਫਾਈ ਹੋਣ ਲੱਗੀ ਹੈ, ਜੋ ਕਿ ਬਲੌਕ ਹੋ ਗਿਆ ਸੀਗਾ। ਠੀਕ ਹੈ, ਤਾਂ ਬਹੁਤ ਅੱਛੀ ਗੱਲ ਹੈ, ਵਧੀਆ ਕੰਮ ਹੋ ਰਿਹਾ ਨਾ।
ਬਹੁਤ ਵਧੀਆ ਕੰਮ ਹੋ ਰਿਹਾ ਜੀ, ਮੇਰੇ ਵਾਸਤੇ ਵੀ ਬਹੁਤ ਵਧੀਆ ਜੀ, ਬਹੁਤ ਠੀਕ ਹੋ ਰਿਹਾ ਜੀ। ਚਲੋ ਜੀ।
ਹਾਂਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ। ਸਾਡੇ ਸਰਪੰਚ ਸਾਹਿਬ ਵਧੀਆ ਕੰਮ ਕਰ ਰਹੇ ਨੇ ਜੀ, ਜੋ ਵੀ ਕਰ ਰਹੇ ਨੇ ਦੇਖ ਰਹੇ ਹੋ ਤੁਸੀਂ। ਧੰਨਵਾਦ।